ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਫਾਸਟ ਵੇ ਨੂੰ। ਤੁਹਾਨੂੰ ਪਤਾ ਹੀ ਹੈ ਵੀ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ। ਇਸ ਦੇ ਮੱਦੇਨਜ਼ਰ ਅੱਜ ਅਸੀਂ ਲੋਕ ਸਭਾ ਹਲਕਾ ਸੰਗਰੂਰ ਦੇ ਜ਼ਿਲ੍ਹਾ ਬਰਨਾਲਾ ਦੀ ਮੰਡੀ ਧਨੌਲਾ ਵਿਖੇ ਖੜ੍ਹੇ ਹਾਂ। ਇੱਥੇ ਚਾਹ ਦੀ ਚੁਸਕੀਆਂ ਨਾਲ ਸੱਥ ਦੇ ਵਿੱਚ ਬੈਠੇ ਜਨਤਾ ਨਾਲ ਗੱਲਬਾਤ ਕਰਦੇ ਆ ਵੀ ਉਹ ਕਿਸ ਤਰ੍ਹਾਂ ਦੀ ਸਰਕਾਰ ਦਾ 2 ਸਾਲ ਦਾ ਦੋ ਕਾਰਜਕਾਲ ਨਿਕਲ ਚੁੱਕਿਆ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਆ ਤੇ ਇਸੇ ਕਾਰਜਕਾਲ ਦੇ ਦੌਰਾਨ ਸਿਮਰਨਜੀਤ ਸਿੰਘ ਮਾਨ ਬਰਨਾਲਾ ਤੋਂ ਲੋਕ ਸਭਾ ਹਲਕਾ ਸੰਗਰੂਰ ਤੋਂ ਜਿਮਨੀ ਚੋਣ ਜਿੱਤ ਚੁੱਕੇ ਨੇ, ਤੇ ਉਹਨਾਂ ਦੇ ਕਾਰਜਕਾਲ ਦੌਰਾਨ ਕਿਸ ਤਰ੍ਹਾਂ ਦੀ ਭੂਮਿਕਾ ਹਲਕੇ ਦੇ ਵਿੱਚ ਰਹੀ ਹੈ। ਇਸ ਤਰ੍ਹਾਂ ਇਸੇ ਮਾਮਲੇ ਨੂੰ ਲੈ ਕੇ ਅੱਜ ਸੱਥਾਂ ਦੇ ਵਿੱਚ ਬੈਠੇ ਆ ਲੋਕ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਤੇ ਕੀ ਕਹਿੰਦੇ ਨੇ, ਕੀ ਗੱਲਬਾਤ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ ਜੀ?
ਹਰਿੰਦਰਜੀਤ ਸਿੰਘ ਜੀ।
ਕਿਵੇਂ ਦੇਖਦੇ ਹੋ ਜੀ ਤੁਸੀਂ ਸਰਕਾਰ ਦਾ ਜੋ ਬਦਲਾਅ ਆਇਆ ਤੇ ਕੀ ਗੱਲਬਾਤ?
ਬਾਈ ਜੀ, ਆਪ ਨੂੰ ਪਤਾ ਹੀ ਹੈ, ਜਿਹੜੇ ਲੋਕਾਂ ਨੇ ਬਦਲਾਅ ਲਈ ਵੋਟਾਂ ਪਾਈਆਂ ਸੀਗੀਆਂ, ਇਹ ਬਦਲਾਅ ਨਹੀਂ ਕੋਈ ਆਇਆ ਹੈਗਾ ਜੀ। ਲੋਕਾਂ ਨੇ ਆ ਹੁਣ ਪਿੱਛੇ ਮੰਨ ਲਾ ਵੀ ਕੱਲ੍ਹ ਚੋਣ ਹੋਈ ਸੀ ਸੁਸਾਇਟੀ ਦੇ ਵਿੱਚ, ਕਦੇ ਵੀ ਕਿਸੇ ਸਿਆਸੀ ਪਾਰਟੀ ਨੇ ਵਿੱਚ ਇਹ ਆਮ ਜਾਣੀ ਕਿਸਾਨਾਂ ਦੀ ਸੁਸਾਇਟੀ ਦੇ ਵਿੱਚ ਇੰਟਰਫੇਅਰ ਨਹੀਂ ਸੀ ਕਰਿਆ। ਕੱਲ੍ਹ ਕੈਬਨਿਟ ਮੰਤਰੀ ਨੇ ਵੀ ਮੰਨ ਲਾ ਕਿਸੇ ਮੈਂਬਰ ਦੇ ਘਰੇ ਜਾ ਕੇ ਉਹ 'ਤੇ ਦਬਾਅ ਪਾਇਆ। ਕਈ ਹੋਰ ਨੇ ਜਿਹੜੇ ਆਗੂ ਆਪਣੇ ਬਰਨਾਲੇ ਜ਼ਿਲ੍ਹੇ ਦੇ ਜਾਂ ਧਨੌਲੇ ਦੇ, ਬਹੁਤ ਹੀ ਜ਼ਿਆਦਾ ਜਾ ਕੇ ਪ੍ਰੈਸ਼ਰ ਬਣਾਇਆ। ਸਾਡੇ ਬੰਦੇ ਖਰੀਦੇ ਗਏ, ਚੱਕੇ ਗਏ ਜ਼ਬਰਦਸਤੀ। ਪ੍ਰਸ਼ਾਸਨ ਤੋਂ ਫੋਨ ਕਰਾਇਆ, ਕਦੇ SHO ਧਨੌਲੇ ਦਾ ਫੋਨ ਆਵੇ, ਕਦੇ CA staff 'ਚੋਂ ਫੋਨ ਆਵੇ ਵੀ ਆਪਾਂ ਉਹ ਬੰਦਾ ਨਹੀਂ ਜਿਤਾਉਣਾ। ਵਜ੍ਹਾ ਕੀ ਸੀ? ਜੋ ਨਿਰਮਲ ਸਿੰਘ ਢਿੱਲੋਂ ਆ, ਉਹਦਾ ਬੇਟਾ, ਇਸ ਕਰਕੇ ਬਸ ਉਹਨਾਂ ਨੂੰ ਇਹ ਗੱਲ ਕੁਛ ਵੀ ਨਹੀਂ ਸੀ ਕਿ ਇਹ ਆਮ ਲੋਕਾਂ ਦੀ ਸੁਸਾਇਟੀ ਹੈ, ਕਿਸਾਨਾਂ ਦੀ ਸੁਸਾਇਟੀ ਹੈਗੀ ਇਹ, ਇਹਦੇ ਵਿੱਚ ਇੰਟਰਫੇਅਰ ਕਰਨ ਦਾ ਸਰਕਾਰ ਦਾ ਕੋਈ ਹੱਕ ਨਹੀਂ ਸੀ ਬਣਦਾ। ਜਦੋਂ ਕੱਲ੍ਹ ਚੋਣ ਹੋਈ ਹੈ, ਤਕਰੀਬਨ ਧਨੌਲੇ ਦੇ ਸਾਰੇ ਦੇ ਸਾਰੇ ਬੰਦੇ ਨਿਰਮਲ ਢਿੱਲੋਂ ਦੇ ਨਾਲ ਖੜ੍ਹੇ ਸੀਗੇ, ਪਿੰਡ ਦੇ ਲੋਕ। ਜਦ ਕਿ ਜਦੋਂ ਚੋਣ ਹੋਈ, ਉੱਥੇ ਸਿਰਫ ਸੱਤ ਮੈਂਬਰ ਹੀ ਰਹਿ ਗਏ। ਧਨੌਲੇ ਪਿੰਡ ਦਾ ਇੱਕ ਵੀ ਬੰਦਾ ਨਹੀਂ ਸੀ। ਜੋ ਇੱਕ ਮੁੰਡਾ ਮੈਂ ਜਾਣਦਾ ਕੀ ਨਾਂ ਉਹਦਾ, ਸੁੱਖਾ, ਸੁਖਵਿੰਦਰ। ਬੰਗੇਰ ਦੇ ਬੰਦੇ ਜਿੰਨੇ ਵੀ ਹੈਗੇ ਸੀ, ਉਹ ਸਾਰੇ ਨਿਰਮਲ ਢਿੱਲੋਂ ਦੇ ਉੱਠ ਕੇ ਮਗਰ ਚਲੇ ਗਏ। ਉਹਦੇ ਨਾਲ ਇੱਕ ਵੀ ਬੰਦਾ ਸਵਾਗਤ ਕਰਨ ਵਾਸਤੇ ਉਹਦੇ ਹਾਰ ਪਾ ਤੇ ਆਪਸ ਵਿੱਚ ਹੀ ਉਹਨਾਂ ਨੇ ਹਾਰ ਹੂਰ ਪਾ ਲਏ। ਮੈਨੂੰ ਨਹੀਂ ਕੋਈ ਲੱਗਿਆ ਵੀ ਉਹਦੇ ਨਾਲ ਕੋਈ ਬੰਦਾ ਖੜਿਆ ਹੋਊਗਾ। ਮੈਨੂੰ ਨਹੀਂ ਲੱਗਦਾ ਵੀ ਉਹਨਾਂ ਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਜਿਹੜਾ ਛੋਟੀ ਜਿਹੀ ਇੱਕ ਸੁਸਾਇਟੀ ਦੀ ਇੱਕ ਸੰਸਥਾ 'ਚ ਰਵਾਇਤੀ ਪਾਰਟੀਆਂ ਨੇ ਕਦੇ ਅੱਜ ਤੱਕ ਇਹੋ ਜਿਹਾ ਕੰਮ ਨਹੀਂ ਸੀ ਕਰਿਆ, ਸਮਝ ਤੋਂ ਬਾਹਰ ਆ। ਆਹ ਸਿਮਰਨਜੀਤ ਮਾਨ ਨੇ, ਆਪਾਂ ਇੱਥੇ ਬੈਠੇ ਹੈਗੇ, ਇੱਥੇ ਆਪਣੇ ਆਹ ਸਾਹਮਣੇ ਧਰਮਸ਼ਾਲਾ ਹੈਗੀ, ਇੱਥੇ ਸ਼ਾਇਦ 1 ਲੱਖ ਰੁਪਏ ਦੀ ਗ੍ਰਾਂਟ ਲੱਗੀ ਹੈ। ਉਹਦਾ ਮੈਨੂੰ ਇੱਥੇ ਧਨੌਲੇ ਦੇ ਵਿੱਚ ਇੱਕ ਬੈਂਚ ਵੀ ਲੱਗਿਆ ਦਿਖਾ ਦਿਓ, ਕੋਈ ਗ੍ਰਾਂਟ ਲੱਗੀ ਦਿਖਾ ਦਿਓ। ਸਿਮਰਨਜੀਤ ਸਿੰਘ ਮਾਨ 1.5 ਸਾਲ MP ਰਹੇ ਨੇ, 9.5 ਕਰੋੜ ਰੁਪਈਆ ਲੱਗ ਗਿਆ, ਜਦ ਕਿ ਉਹਨੂੰ 1.5 ਕਰੋੜ ਰੁਪਈਆ ਇਨਾਮ ਦਾ ਦਿੱਤਾ ਗਿਆ ਉਹਨੂੰ ਬਕਾਇਦਾ ਵੀ ਤੂੰ ਪਹਿਲਾ MP ਹੈ ਜਿਹਨੇ 7 ਕਰੋੜ ਰੁਪਈਆ ਤਾਂ ਲਾਤਾ। 1.5 ਕਰੋੜ, ਸੌਰੀ, ਸਾਢੇ ਹਾਂ, 1.5 ਸਾਲ ਦੇ ਵਿੱਚ 1.5 ਕਰੋੜ ਰੁਪਇਆ ਐਕਸਟਰਾ ਦਿੱਤਾ ਗਿਆ ਉਹਨੂੰ, ਜਦ ਕਿ ਉਹਨੇ ਮੁਹੰਮਦ ਸਦੀਕ ਵਾਲੇ ਪੈਸੇ ਵੀ ਮੰਗੇ ਸੀ, ਉਹਦੇ ਕੋਲ ਪਏ ਸੀ, ਉਹਨੇ ਖਰਚੇ ਨਹੀਂ ਹੈਗੇ। ਪਰ ਉਹ ਟਾਈਮ ਉਦੋਂ ਬਾਅਦ ਚੋਣ ਜਾਬਤਾ ਲੱਗ ਗਿਆ, ਨਹੀਂ ਲੱਗ ਸਕੇ। ਆ ਹੁਣ ਕੱਲ ਤੁਸੀਂ ਦੇਖਿਆ ਹੋਊਗਾ ਸਿੱਖਾਂ ਨਾਲ ਕੀ ਕੀ ਕੁਛ ਦਿੱਲੀ ਦੇ ਵਿੱਚ ਕੀ ਕੁਛ ਹੋਇਆ, ਪੰਜਾਬ ਦੇ ਵਿੱਚ ਕੀ ਕੁਛ ਹੋਇਆ। ਤੁਸੀਂ ਮੋੜ ਕੇ ਯਾਰ ਤੁਸੀਂ ਉਹਨਾਂ ਦੇ ਹਮਾਇਤੀ ਬਣ ਕੇ ਖੜ ਕੇ, ਸਿੱਖਾਂ ਨਾਲ ਕੋਈ ਹਮਾਇਤੀ ਪਾਰਟੀ ਨਹੀਂ ਪੰਜਾਬ ਦੀ। ਇਹ ਇਸ ਦਿੱਲੀ ਤੋਂ ਚੱਲਦੇ, ਦਿੱਲੀ ਦੀ ਉਹ ਹੋਇਆ ਜੀ।
ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਜੀ ਨਿਰਮਲ ਸਿੰਘ ਢਿੱਲੋਂ।
ਤੁਸੀਂ ਕਿਵੇਂ ਦੇਖਦੇ ਹੋ ਜਿਹੜੇ ਵੀ ਹੁਣ ਆਉਣ ਵਾਲੀ ਲੋਕ ਸਭਾ ਚੋਣ ਹੈ, ਉਸ ਦੇ ਮੱਦੇਨਜ਼ਰ ਤੁਸੀਂ ਕਿਵੇਂ ਦੇਖਦੇ ਹੋ ਵੀ ਸਰਕਾਰ ਦਾ ਜੋ 2-2.5 ਸਾਲ ਦਾ ਕਾਰਜਕਾਲ ਆ, ਉਹ ਕਿਸ ਤਰ੍ਹਾਂ ਰਹਿ ਚੁੱਕਿਆ ਤੇ ਨਵੀਂ ਕਾਰਗੁਜ਼ਾਰੀ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਬਾਈ ਜੀ, ਸਰ ਫੇਲੀਅਰ ਹੈ ਇਹਨਾਂ ਦਾ। ਇਹ ਯੂ ਟਰਨ ਵਾਲੇ ਨੇਗੇ, ਕੋਈ ਫੈਸਲਾ ਲੈਂਦੇ ਨੇ, ਮੁੜ ਕੇ ਬਦਲ ਜਾਂਦੇ ਨੇ ਲੋਕਾਂ ਤੋਂ ਡਰਦੇ। ਹੁਣ ਤੁਸੀਂ ਦੇਖੋ ਵੀ ਚੋਣ ਜਾਬਤੇ ਤੋਂ ਇੱਕ ਦਿਨ ਪਹਿਲਾਂ ਬਿੱਲ ਪਾਸ ਕਰਕੇ ਜਦੋਂ ਲੋਕਾਂ ਦਾ ਦਬਾਅ ਦੇਖ ਕੇ ਹੁਣ ਉਹ ਅੱਧਾ ਕੁ ਵਾਪਸ ਲੈ ਲਿਆ, ਪੂਰਾ ਨਹੀਂ ਲਿਆ। ਹਜੇ ਮੰਡੀਆਂ ਬਾਰੇ ਉਹਦਾ ਕੋਈ ਸਪਸ਼ਟੀਕਰਨ ਨਹੀਂ ਆਇਆ। ਅੱਜ ਸਾਡੇ ਪ੍ਰਧਾਨ ਹਰਮੀਤ ਸਿੰਘ ਕਾਦੀਆਂ, ਮੈਂ ਕਾਦੀਆਂ ਯੂਨੀਅਨ ਦਾ ਪ੍ਰਧਾਨ ਆ, ਬਲਾਕ ਦਾ ਸਕੱਤਰ ਆਂਗਾ, ਤੇ ਉਹਨਾਂ ਦਾ ਵੀ ਅੱਜ ਬਿਆਨ ਆਇਆ ਵੀ ਸਰਕਾਰ ਆਪਦਾ ਸਪਸ਼ਟੀਕਰਨ ਦੇਵੇ। ਦੇਖੋ, ਇਹ ਹਰੇਕ ਗੱਲ ਜਿਵੇਂ ਨਿੱਕੀਆਂ ਗੱਲਾਂ, ਪੈਨਸ਼ਨਾਂ ਕਹਿੰਦੇ ਸੀਗੇ ਲੋਕਾਂ ਨੂੰ ਵੀ ਪੈਨਸ਼ਨਾਂ ਦੇਵਾਂਗੇ ਹਜ਼ਾਰ ਹਜ਼ਾਰ ਰੁਪਇਆ ਬੁੜੀਆਂ ਨੂੰ, ਉਹ ਨਹੀਂ ਦਿੱਤੀਆਂ। ਹੋਰ ਕਾਫੀ ਗੱਲਾਂ ਨੇਗੀਆਂ ਵੀ ਕਿਸੇ ਗੱਲ ਤੇ ਪੂਰ ਨਹੀਂ ਉਤਰੇ। ਬਾਕੀ ਕੱਲ ਮੇਰੀ ਚੋਣ ਸੀ ਸੋਸਾਇਟੀ 'ਚ, ਇਹਨਾਂ ਨੇ ਜੀ, ਮੈਂ ਪ੍ਰਧਾਨਗੀ ਦਾ ਦਾਅਵੇਦਾਰ ਸੀਗਾ, ਮੇਰੇ ਨਾਲ ਪੰਜ ਮੈਂਬਰ ਹਜੇ ਵੀ ਪੱਕੇ ਖੜੇ ਨੇਗੇ। ਸਾਡੇ ਇੱਕ ਦੋ ਮੈਂਬਰ ਇਹਨਾਂ ਨੇ ਪੱਟ ਕੇ ਜੋ ਵੀ ਉਹਨਾਂ ਨੂੰ ਲਾਲਚ ਦਿੱਤਾ, ਡਰਾਇਆ, ਧਮਕਾਇਆ, ਬਹੁਤ ਕੁਝ ਕਰਿਆ। ਮੀਤ ਹੇਰ ਸਾਡੇ ਇੱਥੇ ਧਨੌਲੇ 'ਚ ਆ ਕੇ ਆਪ ਗੁਰਦੁਆਰੇ 'ਚ ਬੈਠ ਕੇ, ਬਾਬਾ ਟੇਕ ਸਿੰਘ ਦਾ ਗੁਰਦੁਆਰਾ, ਸਾਨੂੰ ਤਾਂ ਬਾਬੇ ਟੇਕ ਦੀ ਨਹੀਂ ਸਮਝ ਆ ਰਹੀ ਵੀ ਉਹ ਅਕਾਲੀ ਦਲ ਦਾ ਜਾਂ ਆਮ ਆਦਮੀ ਦਾ। ਅਕਾਲੀ ਦਲ ਨੇ ਬਹੁਤ ਵੱਡੇ ਉਹਨੂੰ ਅਹੁਦੇ ਦਿੱਤੇ ਵੇ ਨੇਗੇ, ਪਰ ਅੱਜ ਉਹਨਾਂ ਦੇ ਨਾਲ ਬਹਿ ਕੇ ਬਹੁਤ ਕੁਝ ਹੋ ਰਿਹਾ। ਸਾਡੇ ਕੱਲ ਗੁਰਦੁਆਰੇ 'ਚ 8-10 ਘੰਟੇ ਲਗਾਤਾਰ ਬੈਠੇ, ਰਾਤ ਨੂੰ 2 ਵਜੇ ਤੱਕ। ਇੱਕ ਨਾ ਜਿਹੜਾ ਇਹ ਸੁਖਵਿੰਦਰ ਬਣਾਇਆ, ਇਹਦਾ ਕੋਈ ਰਿਸ਼ਤੇਦਾਰ ਆ ਆਪਣਾ ਜੇਡੀ, ਉਹਨੇ ਆਪਦੇ ਰਿਸ਼ਤੇਦਾਰੀ ਖਾਤਰ ਮੀਤ ਹੇਰ ਨੂੰ ਦਾਅ ਤੇ ਲਾਤਾ। ਮੈਂ ਨਾ ਬਾਈ ਜੀ, ਮੈਂ ਪੀਪੀ ਪਾਰਟੀ ਵੇਲੇ ਦਾ ਭਗਵੰਤ ਮਾਨ ਨਾਲ ਤੁਰਿਆ ਹੋਇਆ ਸੀਗਾ, ਬਹੁਤ ਜ਼ਿਆਦਾ ਉਹਨਾਂ ਦਾ ਉਹ ਕਰਿਆ। ਉਦੋਂ ਬਾਅਦ ਆਪ ਆ ਗਏ ਆਮ ਆਦਮੀ 'ਚ, ਉਦੋਂ ਵੀ ਇਹਨਾਂ ਦੇ ਨਾਲ ਆ। ਫਿਰ ਜਦੋਂ ਹੁਣ ਮੀਤ ਹੇਰ ਪਹਿਲਾਂ ਜਿੱਤਿਆ, ਉਦੋਂ ਵੀ ਨਾਲ ਸੀ ਤੇ ਦੁਬਾਰੇ ਜਿੱਤਿਆ। ਮੈਂ ਜਿੰਨਾ ਵੀ ਇਹਨਾਂ ਦੇ ਕਾਫਲੇ ਵਗੈਰਾ ਜਾਂਦੇ ਰਹੇ ਨੇ, ਰੋਡ ਸ਼ੋਅ ਕਰਦੇ ਰਹੇ ਨੇ, ਮੇਰੇ ਦੋਨੇ ਟਰੈਕਟਰ ਜਾਂਦੇ ਰਹੇ ਨੇ, ਮੈਂ ਬਹੁਤ ਇਹਨਾਂ ਦੇ ਨਾਲ ਰਿਹਾ। ਜਿੱਦੇ ਦੇਖ ਲਓ ਵੀ ਜਿੱਤ ਦੇ ਜਸ਼ਨ ਮਨਾਏ ਧਨੌਲੇ 'ਚ, ਮੇਰੀ ਉਹ ਵੀ ਵੀਡੀਓ ਹੋਣਗੀਆਂ। ਜਿੱਦੇ ਮੀਤ ਹੇਰ ਬਰਨਾਲੇ ਆਇਆ, ਮੈਂ ਉੱਦੇ ਬੁੱਕਾ ਦੇ ਕੇ ਆਇਆ, ਬਕਾਇਦਾ ਵੀਡੀਓ ਹੋਣਗੀਆਂ। ਮੇਰਾ ਉਹ ਤਾਂ ਦੇਖਿਆ ਨੇ ਵੀ ਕਿੰਨਾ ਉਹ ਕਰਿਆ। ਮੈਨੂੰ ਅਖੀਰ ਤੇ ਇਹਨਾਂ ਨੇ ਆਖਿਆ ਵੀ ਜਿਹੜੇ ਸਾਡੇ ਇੱਥੇ ਲੋਕਲ ਨਿੱਕੇ ਹੈਗੇ ਸੀਗੇ ਲੀਡਰ ਬਣੇ ਨੇ ਆਮ ਆਦਮੀ ਦੇ, ਇੱਕ ਸਾਡੇ ਗਵਾੜ ਦਾ ਵੀ ਆ, ਹੋਰ ਨੇ ਇੱਥੇ ਧਨੌਲੇ ਦੇ, ਇਹਨਾਂ ਨੂੰ ਮੈਂ ਹਾਜ਼ਮ ਨਾ ਆਇਆ ਵੀ ਇਹ ਚੰਗੇ ਘਰ ਦਾ ਮੁੰਡਾ ਵੀ ਸਾਡੇ ਉੱਤੋਂ ਦੀ ਰਹੂਗਾ। ਇਹਨਾਂ ਨੇ ਮੈਨੂੰ ਖਾਲਿਸਤਾਨੀ ਕਹਿ ਕੇ ਪਾਰਟੀ ਚੋਂ ਕੱਢਿਆ ਜੀ। ਮੈਂ ਮੀਤ ਹੇਰ ਨੂੰ ਸੁਨੇਹਾ ਵੀ ਲਾਇਆ, ਮੈਂ ਕਿਹਾ ਵੀ ਬਾਈ ਜੀ, ਤੁਸੀਂ ਇਹਨਾਂ ਤੇ ਕੋਈ ਉਹ ਕਰੋ, ਮੈਨੂੰ ਇਹ ਧੱਕਾ ਕਰ ਰਹੇ ਨੇ। ਮੇਰਾ ਭਾਣਜਾ ਗਾ ਸਮਝਦਾ, ਵੱਡੇ ਪ੍ਰਾਹੁਣੇ ਦਾ ਚਾਚੇ ਦਾ ਮੁੰਡਾ ਜਿਹੜਾ ਬਰਨਾਲੇ ਤੋਂ ਇਹਨਾਂ ਨੇ ਟਰੱਕ ਯੂਨੀਅਨ ਦਾ ਪ੍ਰਧਾਨ ਲਾਇਆ, ਉਹਨੂੰ ਮੈਂ ਸੁਨੇਹਾ ਲਾਇਆ। ਸਾਡਾ ਐਮਸੀ ਸੀ ਗੋਲਾ, ਮੈਂ ਜਿੱਤਿਆ ਸੀ ਉਹ ਸਭ ਤੋਂ ਵੱਧ ਵੋਟਾਂ ਤੇ। ਸਾਡੇ ਗਵਾੜ ਚੋਂ ਮੇਵਾ ਜਿੱਤੇ ਸੀ, ਉਹ ਸਭ ਤੋਂ ਵੱਧ ਵੋਟਾਂ ਤੇ ਅਸੀਂ ਨਾਲ ਖੜੇ ਸੀ, ਜਿੱਤਿਆ।
ਉਹਨਾਂ ਨੇ ਵੀ ਸੁਨੇਹੇ ਲਾਏ। ਗੋਲਾ ਮਰ ਗਿਆ ਵਿਚਾਰੇ ਦਾ, ਅੱਜ ਸਾਡਾ ਭਰਾ ਸੀਗਾ ਐਮਸੀ, ਉਹਨੇ ਵੀ ਸੁਨੇਹਾ ਲਾਇਆ, ਪਰ ਇਹਨਾਂ ਨੇ ਕੋਈ ਅਸਰ ਨਾ ਕਰਿਆ। ਮੈਂ ਉਡੀਕ ਉਡੀਕ ਕੇ ਅਖੀਰ ਨੂੰ ਮੇਰਾ ਮੁੰਡਾ ਵੀ ਮਾਨਦਲ ਨਾਲ ਤੁਰ ਪਿਆ। ਮੈਂ ਅੱਜ ਵੀ ਇਹਦਾ ਕਾਦੀਆਂ ਦਾ ਪ੍ਰਧਾਨ ਆ, ਸਕੱਤਰ ਆ, ਬਲਾਕ ਸਕੱਤਰ, ਤੇ ਜ਼ੋਰ ਅਸੀਂ ਲਾਇਆ। ਬਾਕੀ ਹਾਂ, ਹਜੇ ਅੱਜ ਵੀ ਕਹਿੰਦੇ ਆ। ਫਿਰ ਇਹਨਾਂ ਨੇ ਜੀ ਮੇਰੇ ਵੀਡੀਓ ਉਹਨੂੰ ਦਿਖਾਉਣ ਲੱਗ ਗਿਆ, ਉਹ ਨਹੀਂ ਦਿਖਾਈਆਂ ਵੀ ਆਪਣੇ ਨਾਲ ਸੀਗਾ। ਇਹਨਾਂ ਨੇ ਮੇਰੀਆਂ ਜਿਹੜੀਆਂ ਇਹੋ ਜਿਹੀਆਂ ਵੀਡੀਓ ਸੀਗੀਆਂ ਵੀ ਮੈਂ ਮਾਨ ਨਾਲ ਤੁਰ ਪਿਆ ਕਿਤੇ, ਜਾਂ ਮੇਰੇ ਮਾਨ ਘਰੇ ਦੋ ਤਿੰਨ ਵਾਰੀ ਮਾਨ ਸਾਹਿਬ ਘਰੇ ਆਏ ਨੇਗੇ, ਜਾਂ ਹੋਰ ਕਿਤੇ ਵੀ, ਉਹ ਦਿਖਾਈ ਗਏ। ਫਿਰ ਅਖੀਰ ਨੂੰ ਇਹਨਾਂ ਨੇ ਮੇਰੀ ਝਾੜੂ ਖਿੱਚੇ ਵਾਲੀ ਵੀਡੀਓ ਦਿਖਾਈ। ਮੀਤ ਵੀ ਕੰਨਾਂ ਦਾ ਕੱਚਾ ਗਾ, ਮੈਂ ਉਹਨੂੰ ਬਹੁਤ ਸਿਆਣਾ ਸਮਝਦਾ ਸੀਗਾ। ਉਹਨੇ ਇਹ ਨਹੀਂ ਪੁੱਛਿਆ ਵੀ ਇਹਨੇ ਝਾੜੂ ਖਿੱਚਿਆ ਕਿਉਂ ਆ, ਟਰੈਕਟਰ ਮਗਰ ਝਾੜੂ ਖਿੱਚਿਆ ਕਿਉਂ ਆ, ਉਹਦਾ ਵਜ੍ਹਾ ਨਹੀਂ ਜਾਣੀ। ਹਾਲਾਂਕਿ ਜ਼ੋਰ ਲਾਉਣ ਲੱਗ ਗਿਆ ਵੀ ਹਾਂ ਵੀ ਆਪਾਂ ਧਨੌਲੇ ਚੋਂ ਕਰਾਂ। ਹੁਣ ਬਣਾ ਕੇ ਜਾਂ ਤਾਂ ਧਨੌਲੇ 'ਚ ਆ ਜੇ ਮੀਤ, ਸਾਡੀ ਸੱਤ 'ਚ ਆ ਜੇ, ਢਿੱਲੋਂ ਪੱਤੀ 'ਚ ਸਾਨੂੰ ਲੋਕ ਦੱਸ ਦੇਣਗੇ ਵੀ ਕੌਣ ਸੀਗਾ ਨਿਰਮਲ, ਕੀ ਸੀਗਾ। ਮੇਰੇ ਲੋਕ ਮੇਰੇ ਨਾਲ ਖੜੇ ਨੇ, ਮੈਨੂੰ ਕੋਈ ਪ੍ਰਧਾਨਗੀਆਂ ਦਾ ਨਹੀਂ ਹੈਗਾ। ਇਹਨਾਂ ਨੂੰ ਦੱਸਾਂਗੇ ਆਉਣ ਵਾਲੇ ਟਾਈਮ ਤੇ ਵੀ ਕੀ ਸੀਗੇ।
ਹਾਂ ਵੀਰ ਜੀ, ਤੁਹਾਡਾ ਕੀ ਨਾਮ ਹੈ?
ਹਰਪ੍ਰੀਤ ਸਿੰਘ ਜੀ।
ਤੁਹਾਡੇ ਹਲਕੇ ਦੇ ਵਿੱਚ ਐਮਐਲਏ ਦੇ ਵੱਲੋਂ ਕਿਹੜੇ ਕਿਹੜੇ ਕੰਮ ਕਰਾਏ ਤੇ ਕਿਹੜੇ ਕਿਹੜੇ ਰਹਿੰਦੇ ਨੇ?
ਕੰਮ ਤਾਂ ਗੱਲਾਂ ਬਾਤਾਂ ਹੀ ਸੀਗੀਆਂ, ਸਾਨੂੰ ਉਦੋਂ ਤਾਂ ਮਗਰ ਲਾ ਲਿਆ ਵੀ ਆਏ, ਤੇ ਉਸ ਤੋਂ ਬਾਅਦ ਫਿਰ ਮੈਂ ਵੀ ਦੋ ਜਦੋਂ ਦੀ ਇਹ ਆਪਣੇ ਇਹ 'ਚ ਆਈ ਹੈ ਸਰਕਾਰ, ਉਦੋਂ ਦੀ ਅਸੀਂ ਵੀ ਮੈਂ ਵੋਟਾਂ ਪਾਈਆਂ ਨੇ ਇਹਨਾਂ ਨੂੰ। ਪਰ ਅਸੀਂ ਆਹ ਹੁਣ ਜਿਹੜਾ ਕੱਲ੍ਹ ਕੰਮ ਦੇਖਿਆ, ਬਹੁਤ ਜ਼ਿਆਦਾ ਇਹਨਾਂ ਨੇ ਧੱਕਾ ਕਰਿਆ। ਜਿੰਨਾ ਵੀ ਇਹਨਾਂ ਨੂੰ ਇੰਨਾ ਸਰਕਾਰ ਨੂੰ ਚਾਹੀਦਾ ਨਹੀਂ ਸੀ ਵੀ ਇਹ ਸਾਡੇ ਆਮ ਲੋਕਾਂ ਦੀ ਸੁਸਾਇਟੀ ਹੈ, ਖੇਤੀ ਕਰਨ ਵਾਲੇ ਜਿਹੜੇ ਸਾਡੇ ਸੰਦ ਸੰਦੇੜਾ ਉੱਥੇ ਉਹਨਾਂ ਦਾ ਇੰਨਾ ਬੁਰਾ ਹਾਲ ਹੈ। ਪਾ ਕੇ ਜੇ ਲੈ ਆਉਂਦੇ ਆ ਬਸ ਉਵੇਂ ਜਿਵੇਂ ਕਿਉਂ ਜਦੋਂ ਖਰਾਬ ਹੁੰਦਾ ਘਰ, ਜਦੋਂ ਵਰਤਦੇ ਆ ਖੇਤ ਦੇ ਵਿੱਚ ਆ ਕੇ, ਉਦੋਂ ਜਦੋਂ ਦੇਖਦੇ ਆ ਵੀ ਇਹਦਾ ਟੁੱਟਿਆ ਪਿਆ, ਉਵੇਂ ਜਿਵੇਂ ਦੁਬਾਰੇ ਫਿਰ ਉੱਥੇ ਕੱਢ ਆਉਂਦੇ ਆ, ਉੱਥੇ ਬੁਰਾ ਹਾਲ ਹੈ। ਅਸੀਂ ਤਾਂ ਇਸ ਕਰਕੇ ਨਿਰਮਲ ਸਿੰਘ ਨੂੰ ਚੁਣਿਆ ਸੀ ਵੀ ਆਪਣਾ ਜੇ ਕੋਈ ਖੇਤੀ ਦੇ ਨਾਲ ਜਿੰਨ ਕੇ ਸੰਬੰਧਿਤ ਆਪਣਾ ਕੋਈ ਸੰਦ ਸੰਦੇੜਾ ਵੀ ਸਾਰਾ ਉਹਦਾ ਦੇਖਭਾਲ ਚੰਗੀ ਤਰ੍ਹਾਂ ਕੀਤੀ ਜਾਵੇ। ਪਰ ਇਹਨਾਂ ਨੇ ਬਸ ਸਰਕਾਰ ਨੇ ਧੱਕਾ ਕਰਕੇ ਉਸੇ ਜਿਹੜੇ ਪਹਿਲਾਂ ਉਹ ਹੁਣ ਪ੍ਰਧਾਨ ਬਣਾਇਆ ਮੁੰਡਾ, ਪਹਿਲਾਂ ਉਹ ਮੈਂਬਰ ਸੀ ਉੱਥੇ, ਇਹਨਾਂ ਨੇ ਬਸ ਆਪਦੀ ਸਰਕਾਰ ਦੇ ਸਿਰ ਤੇ ਉਹ ਮੁੰਡੇ ਨੂੰ ਪ੍ਰਧਾਨ ਬਣਾਤਾ। ਉਹਦੇ ਕੋਈ ਨਾਲ ਨਹੀਂ ਐਡਾ ਕੋਈ, ਸਾਡੇ ਤਾਂ ਲੋਕ ਸਾਡੇ ਸਾਰੇ ਨਿਰਮਲ ਢਿੱਲੋਂ ਦੇ ਨਾਲ ਨੇ, ਅੱਜ ਵੀ ਨੇ, ਕੱਲ੍ਹ ਵੀ ਸਾਡਾ ਬਹੁਤ ਵੱਡਾ ਕਾਫਲਾ ਸੀ ਉੱਥੇ। ਜਿੰਨੇ ਕੱਲ੍ਹ ਉਹਨਾਂ ਦੇ ਹਾਰ ਹੂਰ ਪਾਉਣ ਵਾਲੇ ਸੀ, ਉਹ ਸਾਰੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਕੁਛ ਇੱਥੇ ਸਾਰੇ ਛੋਟੇ ਸਾਡੇ ਗਵਾੜ 'ਚ ਨੇ, ਕੁਛ ਨਾਲ ਉੱਥੋਂ ਆਏ ਸੀ, ਬਸ ਉਹੀ ਉਹੀ ਸੀ। ਸਾਡਾ ਉੱਥੇ ਕਿਸਾਨ ਨਹੀਂ ਸੀ ਕੋਈ ਐਡਾ ਹੈਗਾ। ਪਰ ਹੁਣ ਸਾਨੂੰ ਐਂ ਕੀ ਪਤਾ, ਜਦੋਂ ਵਿੱਚ ਵਿਚਰ ਕੇ ਦੇਖਦੇ ਹਾਂ ਵੀ ਇਹ ਤਾਂ ਨਿਰਾ ਧੱਕਾ ਹੀ ਚੱਕ ਕਰੀ ਜਾਂਦੇ ਨੇ। ਪਹਿਲਾਂ ਤਾਂ ਸਾਨੂੰ ਐਂ ਸੀ, ਵੋਟਾਂ ਅਸੀਂ ਮੈਂ ਵੀ ਪਾਈਆਂ ਨੇ ਆਮ ਆਦਮੀ ਪਾਰਟੀ ਨੂੰ, ਜਦੋਂ ਦੀ ਹੋਂਦ 'ਚ ਆਈ ਹੈ। ਮੈਂ ਉਨੇ ਵਾਰੀ ਐਮਪੀ ਪਹਿਲਾਂ ਭਗਵੰਤ ਮਾਨ ਜਿੱਤਿਆ, ਉਦੋਂ ਵੀ ਵੋਟਾਂ ਪਾਈਆਂ ਨੇ। ਰੋਡ ਸ਼ੋਅ 'ਚ ਵੀ ਅਸੀਂ ਜਾਂਦੇ ਰਹੇ ਹਾਂ, ਟਰੈਕਟਰ ਟਰਾਲੀਆਂ ਲੈ ਕੇ ਆਪਦਾ ਪੱਲਿਓਂ ਤੇਲ ਮਚਾਉਂਦੇ ਹੁੰਦੇ ਸੀ। ਕੋਈ ਇਹਨਾਂ ਤੋਂ ਇਹ ਨਹੀਂ ਸੀ ਕਰਾਇਆ ਵੀ ਆਪਾਂ ਕਿਸੇ ਤੋਂ ਤੇਲ ਪਵਾਉਣਾ ਜਾਂ ਹੋਰ ਕਰਨਾ ਹੈ। ਪਰ ਇਹਨਾਂ ਨੇ ਜਿੰਨੀ ਸਾਨੂੰ ਇਹਨਾਂ ਤੋਂ ਆਸ ਸੀ ਸਰਕਾਰ ਤੋਂ, ਉਹ ਤਾਂ ਚੰਗੀ ਆਸ ਤਾਂ ਕੀ ਹੋਣੀ ਸੀ ਇਹਨਾਂ ਤੋਂ, ਸਮਕਾ ਇਹ ਤਾਂ ਸਾਡੇ ਨਾਲ ਧੱਕਾ ਕਰਦੇ ਨੇ। ਹੁਣ ਆਹ ਸੁਸਾਇਟੀ ਦੀ ਕਿੱਡੀ ਕੁ ਗੱਲ ਸੀ, ਇਹ ਤਾਂ ਆਮ ਲੋਕਾਂ ਦੀ ਸੁਸਾਇਟੀ ਹੈ, ਕਿਸਾਨਾਂ ਨੇ ਉੱਥੋਂ ਸੰਦ ਸੰਦੇੜਾ ਵਰਤਣਾ, ਹੋਰ ਕਰਨਾ। ਇਹਨਾਂ ਦੀ ਸਰਕਾਰ ਦਾ ਤਾਂ ਇੱਥੇ ਆਉਣ ਦਾ ਮਸਲਾ ਹੀ ਨਹੀਂ ਸੀ। ਉਹ ਤਾਂ ਲੋਕਾਂ ਨੂੰ ਜਿਵੇਂ ਚੰਗਾ ਲੱਗਦਾ ਉਵੇਂ ਲੋਕ ਆਪਦੇ ਹਿਸਾਬ ਨਾਲ ਬੰਦੇ ਨੂੰ ਚੁਣ ਲੈਂਦੇ, ਚੁਣ ਕੇ ਜਿਹੋ ਜਿਹਾ ਕੋਈ ਆਪਣੇ ਖੇਤੀਬਾੜੀ ਨਾਲ ਸੰਬੰਧਿਤ ਕੰਮ ਧੰਦੇ ਸੀ, ਉਹ ਬਸ ਹੋ ਜਾਂਦੇ ਜੀ।
ਤੇ ਇੱਕ ਹੋਰ ਬਜ਼ੁਰਗ ਬੈਠੇ ਨੇ, ਇਹਨਾਂ ਨਾਲ ਵੀ ਗੱਲ ਕਰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ ਜੀ?
ਮਨਜੀਤ ਸਿੰਘ ਜੀ।
ਕਿਵੇਂ ਦੇਖਦੇ ਹੋ ਸਰਦਾਰ ਜੀ ਤੁਸੀਂ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇ, ਇਹਦੇ ਵਿੱਚ ਕਿਸ ਤਰ੍ਹਾਂ ਦੇ ਉਮੀਦਵਾਰ ਨੂੰ ਤੁਸੀਂ ਪਹਿਲ ਕਦਮੀ?
ਕੱਲ ਹੀ ਦੇਖ ਲਿਆ ਜੀ, ਕੱਲ ਜਿਹੜਾ ਸਾਡੇ ਨਾਲ ਧੱਕਾ ਹੋਇਆਗਾ, ਬਹੁਤ ਨਜਾਇਜ਼ ਧੱਕਾ ਹੋਇਆ ਸਾਡੇ ਨਾਲ। ਸਾਡਾ ਜਿੱਤਿਆ ਹੋਇਆ ਪ੍ਰਧਾਨ ਬਣਿਆ ਹੋਇਆ ਨਿਰਮਲ ਸਿੰਘ ਨੂੰ ਪੂਰਾ ਫੁੱਲ ਜ਼ੋਰ ਲਾ ਕੇ, ਪਰ ਨਿਰਮਲ ਸਿੰਘ ਕੋਈ ਦਾਅਵੇਦਾਰ ਨਹੀਂ ਸੀ। ਸਾਰੇ ਪਿੰਡ ਨੇ, ਇਕੱਲੇ ਢਿੱਲੋਂ ਪੱਤੀ ਨਹੀਂ, ਸਾਰੇ ਪਿੰਡ ਦੇ ਬੱਚੇ ਬੱਚਾ ਖੁਸ਼ ਸੀ ਨਿਰਮਲ ਸਿੰਘ ਤੇ, ਸਰਦਾਰ ਨਿਰਮਲ ਸਿੰਘ ਤੇ ਖੁਸ਼ ਸੀ, ਉਹ ਬੰਦੇ ਦੇ ਬੱਚਾ ਖੁਸ਼ ਨਹੀਂ। ਕੱਲ ਵੀ ਜਦੋਂ ਚਲੋ ਜਿਹੜੀ ਘਟਨਾ ਵਰਤ ਗਈ ਸਾਡੇ ਨਾਲ, ਉਸ ਤੋਂ ਬਾਅਦ ਵੀ 300 ਬੰਦਾ ਨਿਰਮਲ ਸਿੰਘ ਦੇ ਘਰੇ ਸੀ, ਉਸ ਬੰਦੇ ਨਾਲ ਸਾਰੇ 11 ਬੰਦੇ ਰਹਿ ਗਏ ਸੀ।
ਤੇ ਆਉਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ ਤੁਸੀਂ ਕਿਵੇਂ ਦੇਖਦੇ ਹੋ?
ਸਾਨੂੰ ਤਾਂ ਇਹ ਲੱਗਦਾ ਜੀ ਸਾਡੇ ਦਾ ਪੱਲੇ ਕੁਝ ਪਾਉਂਦੇ ਨਹੀਂ ਇਹ।
ਕਿਹੋ ਜਿਹੇ ਉਮੀਦਵਾਰ ਦੀ ਤੁਸੀਂ ਆਸ ਰੱਖਦੇ?
ਦੀ ਮਾਨ ਸਾਹਿਬ ਨਾਲ ਵੀ ਆ, ਮਾਨ ਸਾਹਿਬ ਨਾਲ ਆ ਜੀ ਅਸੀਂ। ਅਕਾਲੀ ਦਲ ਆ, ਮਾਨ ਸਾਹਿਬ ਸਾਡਾ, ਉਹਦੇ ਨਾਲ ਆ, ਅਸੀਂ ਰਹਾਂਗੇ ਵੀ ਉਹਦੇ ਨਾਲ। ਅਸੀਂ ਇਹ ਸਰਕਾਰ ਤੋਂ ਬਹੁਤ ਨਫ਼ਰਤ ਹੋਈ ਪਈ ਹੈ, ਬਹੁਤ ਜ਼ਿਆਦਾ ਜੀ ਸਾਨੂੰ। ਕੱਲ ਸਰਦਾਰ ਨਿਰਮਲ ਸਿੰਘ ਨਾਲ ਜਿਹੜਾ ਧੱਕਾ ਹੋਇਆ, ਇਹ ਧੱਕਾ ਬਹੁਤ ਜ਼ਿਆਦਾ ਹੋਇਆ ਸਾਡਾ, ਨਜਾਇਜ਼ ਧੱਕਾ ਹੋਇਆ। ਜਿੱਤਿਆ ਹੋਇਆ ਸਾਡਾ ਪ੍ਰਧਾਨ ਬਣਿਆ ਹੋਇਆ, ਇਹ ਸਰਕਾਰ ਨੇ ਸਾਡਾ ਰੋਲਿਆ ਕੱਲ। ਜਿਸ ਬੰਦੇ ਤੇ ਬੱਚਾ ਬੱਚਾ ਖੁਸ਼ ਸੀ, ਕੱਲਾ ਢਿੱਲਵਾਂ ਪੱਤੀ, ਸਾਰਾ ਪਿੰਡ ਖੁਸ਼ ਸੀ ਜੀ। ਲਵੇ ਦੇ ਪਿੰਡ ਵੀ ਖੁਸ਼ ਵੀ ਨਿਰਮਲ ਸਿੰਘ ਬਣੇ ਤਾਂ ਚੰਗੀ ਗੱਲ ਆ।
ਲਓ ਜੀ, ਇਹ ਸਨ ਧਨੌਲਾ ਸ਼ਹਿਰ ਦੇ ਨਿਵਾਸੀ, ਪਰ ਕਿਸੇ ਟਾਈਮ ਸੁਣਿਆ ਜਾਂਦਾ ਵੀ ਵਿਧਾਨ ਸਭਾ ਹਲਕਾ ਧਨੌਲਾ ਵੀ ਰਿਹਾ। ਅੱਜ ਕੱਲ੍ਹ ਜੋ ਲੋਕ ਸਭਾ ਹਲਕਾ ਸੰਗਰੂਰ ਦੇ ਅਧੀਨ ਜ਼ਿਲ੍ਹਾ ਬਰਨਾਲਾ ਦੇ ਸ਼ਹਿਰ ਵਿੱਚ ਪੈ ਰਿਹਾ ਹੈ ਧਨੌਲਾ ਮੰਡੀ, ਇੱਥੋਂ ਦੇ ਜੋ ਹਲਕੇ ਦੇ ਵਿਧਾਇਕ ਨੇ ਉਹ ਵੀ ਗੁਰਮੀਤ ਸਿੰਘ ਮੀਤ ਹੇਅਰ ਦੱਸੇ ਜਾ ਰਹੇ ਨੇ ਵੀ ਜਿਨ੍ਹਾਂ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਭਾ ਚੋਣ ਲੜੀ ਜਾ ਰਹੀ ਹੈ। ਪਰ ਇਸ ਚੋਣ ਦੇ ਮੱਦੇਨਜ਼ਰ ਇਸ ਇਲਾਕੇ ਦੇ ਲੋਕਾਂ ਨੇ ਪਹਿਲਾਂ ਹੀ ਦੱਸ ਦਿੱਤਾ ਵੀ ਕਿੰਨਾ ਕੁ ਇਹਨਾਂ ਨਾਲ ਬਦਲਾਅ ਵਾਲੀ ਸਰਕਾਰ ਵੱਲੋਂ ਧੱਕਾ ਕੀਤਾ ਗਿਆ। ਆਉਣ ਵਾਲੇ ਨਤੀਜੇ ਵੋਟਾਂ ਦੇ ਵਿੱਚ ਕਿਹੋ ਜਿਹੇ ਨਿਕਲਣਗੇ, ਇਹ ਤਾਂ 6 ਤਰੀਕ ਦੇ ਲਗਭਗ ਜੂਨ ਨੂੰ ਪਤਾ ਲੱਗੇਗਾ ਵੀ ਲੋਕ ਕਿਸ ਤਰ੍ਹਾਂ ਦੀ ਸਰਕਾਰ ਤੇ ਕਿਸ ਤਰ੍ਹਾਂ ਦਾ ਨੁਮਾਇੰਦਾ ਚਾਹੁੰਦੇ ਨੇ। ਚਾਹ ਦੀ ਚੁਸਕੀ ਨਾਲ ਬਰਨਾਲਾ ਤੋਂ ਲਖਵਿੰਦਰ ਸ਼ਰਮਾ, ਸਹਿਯੋਗੀ ਸੱਜਣ ਨਿਤੇਸ਼ ਕੁਮਾਰ।